ਤੇ ਅਸੀਂ ਇਹਨਾਂ ਨੂੰ ਪੁੱਛਦੇ ਹਾਂ। ਹਾਂਜੀ, ਕਿਵੇਂ ਰਹੀ ਜੀ ਅੱਜ ਦੀ ਮੀਟਿੰਗ ਤੇ ਕੀ ਏਜੰਡਾ ਤੁਹਾਡਾ ਜੀ?
ਪਹਿਲਾਂ ਮੈਂ ਦੱਸਣਾ ਚਾਹੁੰਦਾ, ਮੇਰਾ ਨਾਮ ਜਗਦੀਸ਼ ਸਿੰਘ, ਪੰਜਾਬ ਪ੍ਰਧਾਨ ਪਸ਼ੂ ਪਾਲਣ ਵਿਭਾਗ ਸੂਬਾ, sub state committee class four union Punjab. ਮੈਂ ਅੱਜ ਦੀ ਜਿਹੜੀ ਮੀਟਿੰਗ ਹੈ, ਸਾਥੀ ਦਰਸ਼ਨ ਸਿੰਘ ਲਵਾਣਾ ਪੰਜਾਬ ਪ੍ਰਧਾਨ ਦੀ ਅਗਵਾਈ ਦੇ ਵਿੱਚ ਇੱਥੇ ਜ਼ਿਲ੍ਹਾ ਪਟਿਆਲਾ ਵਿਖੇ ਹੋਈ ਹੈ। ਵੱਖੋ ਵੱਖ ਜ਼ਿਲ੍ਹਿਆਂ ਤੋਂ ਲਗਭਗ ਚਾਲੀ ਤੋਂ ਪੰਜਾਹ ਸਾਥੀਆਂ ਨੇ ਇੱਥੇ ਇਸ ਮੀਟਿੰਗ ਦਾ ਹਿੱਸਾ ਲਿਆ ਤੇ ਇਹੀ ਅੱਜ ਏਜੰਡਾ ਬਣਿਆਗਾ ਕਿ ਜਿਹੜੀ ਲਗਭਗ ਤਰੀਕ ਆ ਰਹੀ ਹੈ ਆਪਣੀ ਪੰਦਰਾਂ ਤੋਂ ਸੋਲਾਂ, ਕੋਈ ਦੋਨਾਂ ਚੋਂ ਇੱਕ ਤਰੀਕ ਡਿਸਾਈਡ ਕਰਕੇ ਪੂਰੇ ਪੰਜਾਬ ਦੇ ਵਿੱਚ ਖੇਤਰੀ ਜ਼ਿਲ੍ਹਾ ਡਿਪਟੀ ਡਾਇਰੈਕਟਰਾਂ ਦੁਆਰਾ ਮੰਗ ਪੱਤਰ ਮੈਮੋਰੰਡਮ ਦਿੱਤਾ ਜਾਊਗਾ, ਜਿਹੜਾ ਕਿ ਮੰਤਰੀ ਸਾਹਿਬ, ਡਾਇਰੈਕਟਰ ਸਾਹਿਬ ਅਤੇ ਸੈਕਟਰੀ ਸਾਹਿਬ ਨੂੰ ਉਹਨਾਂ ਕੋਲੇ ਪਹੁੰਚ ਕੇ ਦਰਜਾ ਚਾਰ ਮੁਲਾਜ਼ਮਾਂ ਦੀ ਜਿਹੜੀਆਂ ਭਖਦੀਆਂ ਮੰਗਾਂ ਨੇ ਉਹਦੇ ਸੰਬੰਧ ਵਿੱਚ ਹੋਊਗਾ। ਜੇ ਉਸ ਦੇ ਸੰਬੰਧ ਵਿੱਚ ਸਾਨੂੰ ਮੀਟਿੰਗ ਨਾ ਮਿਲੀ ਤਾਂ ਆਉਣ ਵਾਲੀ ਅੱਠ ਤਰੀਕ ਫਰਵਰੀ ਮਹੀਨੇ ਦੀ ਅੱਠ ਤਰੀਕ ਨੂੰ ਲੰਬੀ ਵਿਖੇ ਵੱਡੀ ਰੈਲੀ ਕਰਕੇ ਅਤੇ ਰੋਸ ਮਾਰਚ ਕੀਤਾ ਜਾਊਗਾ। ਇਹ ਸਾਡਾ ਅੱਜ ਦਾ ਏਜੰਡੇ ਦਾ ਫੈਸਲਾ ਹੋਇਆ।
ਠੀਕ ਹੈ ਜੀ। ਤੇ ਸਾਰੇ ਪੰਜਾਬ ਤੋਂ ਸਾਥੀ ਪਹੁੰਚੇ ਨੇ ਜੀ। ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਤੇ।
ਜੇ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ ਇਸ ਤੋਂ ਵੱਡਾ ਸੰਘਰਸ਼ ਮੰਤਰੀ ਸਾਹਿਬ ਦੇ ਅਤੇ ਹੋਰ ਵਿਭਾਗੀ ਵਿਭਾਗ ਦੇ ਪ੍ਰਤੀ ਜਿਹੜਾ ਅਗਲਾ ਫੈਸਲਾ ਹੋਊਗਾ ਉਹ ਜਲਦੀ ਲਿੱਤਾ ਜਾਊਗਾ।
ਹਾਂਜੀ। ਹੂੰ।
ਧੰਨਵਾਦ।